ਹਾਲ ਜੈ ਸ਼੍ਰੀ ਰਾਮ ਮੈਂ ਤੁਹਾਡਾ ਆਪਣਾ ਅੰਤਰਰਾਸ਼ਟਰੀ ਪਿਆਰਾ ਕਰਾ ਦਿੱਤੀ ਤਰਨ ਚਰਮਾ ਵੀਰ ਜੀ ਸਾਰੇ ਨਾਲ ਗੱਲ ਸਾਜੀ ਕਰ ਰਿਹਾ ਕਿ ਐਨ ਆਰ ਆਈ ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ ਕੋਈ ਹੱਦ ਤੱਕ ਐਨ ਆਰ ਆਈ ਭਰਾਵਾਂ ਨੇ ਮੇਰੀ ਮਦਦ ਕੀਤੀ ਤੇ ਉਹ ਕੱਟ ਕਟਾ ਕੇ 8.5 9 ਦੇ ਕਰੀਬ ਰਹਿ ਗਿਆ ਸੀਗਾ 8 ਲੱਖ 70 ਹਜ਼ਾਰ ਤੇ ਉਹ ਸਾਰੀ ਅਮਾਉਂਟ ਕਰਨ ਉਹਦਾ ਬਾਕੀ ਨੇ ਅੱਜ ਮੇਰੀ ਬੈਂਕ ਦੀ ਕਲੀਅਰ ਕਰਾਤੀ ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ ਕਰਨੋਲਾ ਭਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ ਐਨਆਰਆਈ ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰੇ ਇੱਥੇ ਜਿਹੜੀ ਛੱਤ ਸੀ ਉਹ ਜਾਣ ਤੋਂ ਬਚਾਤੀ ਸੋ ਦਿਲੋਂ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਸਾਰੇ ਐਡੇ ਹੀ ਸਪੋਰਟ ਕਰਦੇ ਰਹੋਗੇ ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹਾਂਗਾ ਚੰਗਾ ਵੀਡੀਓ ਦਿਲੋ ਸਾਫਰੀਕਾ ਜੈ ਸ਼੍ਰੀ ਰਾਮ ਦਿਲੋ ਧੰਨਵਾਦ ਜੈ ਸ਼੍ਰੀ ਰਾਮ ਮੈਂ ਤੁਹਾਡਾ ਆਪਣਾ ਅੰਤਰਰਾਸ਼ਟਰੀ ਪਿਆਰਾ ਕਰਾ ਦਿੱਤਾ ਤਿਰਨ ਚਰਮਾ ਵੀਰ ਜੀ ਸਾਰੇ ਨਾਲ ਗੱਲ ਸੰਜੀ ਕਰ ਰਿਹਾ ਕਿ ਐਨ ਆਰ ਆਈ ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ ਕੋਈ ਹੱਦ ਤੱਕ ਐਨ ਆਰ ਆਈ ਭਰਾਵਾਂ ਨੇ ਮੇਰੀ ਮਦਦ ਕੀਤੀ ਤੇ ਉਹ ਕਟਕਟਾ ਕੇ 8.5 9 ਦੇ ਕਰੀਬ ਰਹਿ ਗਿਆ 8 ਲੱਖ 70 ਹਜ਼ਾਰ ਤੇ ਉਹ ਸਾਰੀ ਅਮਾਉਂਟ ਕਰਨਉੱਲਾ ਭਾਈ ਨੇ ਅੱਜ ਮੇਰੀ ਬੈਂਕ ਦੀ ਕਲੀਅਰ ਕਰਾਤੀ ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ ਕਰਨਉੱਲਾ ਭਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ ਐਨਆਰਆਈ ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰੇ ਇੱਥੇ ਜਿਹੜੀ ਛੱਤ ਸੀ ਉਹ ਜਾਣ ਤੋਂ ਬਚਾਤੀ ਸੋ ਦਿਲੋਂ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਸਾਰੇ ਐਡੇ ਹੀ ਸਪੋਰਟ ਕਰਦੇ ਰਹੋਗੇ ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਾਂਗਾ ਚੰਗਾ ਵੀਰੋ ਜਿਹੜਾ ਸਤਿ ਸ੍ਰੀ ਅਕਾਲ ਜੈ ਸ਼੍ਰੀ ਰਾਮ ਦਿਿਲੋਂ ਧੰਨਵਾਦ ਜੈ ਸ਼੍ਰੀ ਰਾਮ ਮੈਂ ਤੁਹਾਡਾ ਆਪਣਾ ਅੰਤਰਰਾਸ਼ਟਰੀ ਪਿਆਰਾ ਕਰਾਟਿਆ ਖੇਤਰ ਨੂੰ ਜਰਮਾ ਵੀਰ ਜੀ ਸਾਰੇ ਨਾਲ ਗੱਲ ਸੰਜੀ ਕਰ ਰਿਹਾ ਕਿ ਐਨ ਆਰ ਆਈ ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ ਕੁਝ ਹੱਦ ਤੱਕ ਐਨ ਆਰ ਆਈ ਭਰਾਵਾਂ ਨੇ ਮੇਰੀ ਮਦਦ ਕੀਤੀ ਤੇ ਉਹ ਕੱਢ ਕਢਾ ਕੇ 8.5 ਨੋ ਦੇ ਕਰੀ ਬਰਹਿ ਗਿਆ ਸੀ 870000 ਤੇ ਉਹ ਸਾਰੀ ਅਮਾਉਂਟ ਕਰਨ ਉੱਲਾ ਭਾਈ ਜੀ ਨੇ ਅੱਜ ਮੇਰੀ ਬੈਂਕ ਦੀ ਕਲੀਅਰ ਕਰਾਤੀ ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ ਕਰਨ ਉੱਲਾ ਭਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ ਐਨ ਆਰ ਆਈ ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰੇ ਤੇ ਜਿਹੜੀ ਛੱਤ ਸੀ ਉਹ ਜਾਣ ਤੋਂ ਬਚਾਤੀ ਸੋ ਦਿਲੋਂ ਧੰਨਵਾਦ ਕਰਦਾ ਉਮੀਦ ਕਰਦਾ ਕਿ ਸਾਰੇ ਐਡੇ ਹੀ ਸਪੋਰਟ ਕਰਦੇ ਰਹੋਗੇ ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹਾਂਗਾ ਚੰਗਾ ਵੀਡੀਓ ਦਿলো ਸਤ ਸ੍ਰੀ ਅਕਾਲ ਜੈ ਸ਼੍ਰੀ ਰਾਮ ਦਿলো ਧੰਨਵਾਦ